ਲੈ ਵੀਰੋ, ਇਸ ਟਾਈਮ ਆਪਾਂ ਦੁੜਦ ਆ ਗਏ ਤੇ ਇਹ ਪਿੰਡ ਵੀ ਦੁੜਦ ਆ, ਜਿਹੜਾ ਉਧਰ ਬੰਨ ਆਪਾਂ ਦਿਖਾਇਆ ਜਿਹੜਾ ਉਹ ਟੁੱਟਿਆ ਤੇ ਉਹ ਪਿੰਡ ਮਤਲਬ ਬੰਦ ਨੇ ਜਿਹੜੇ ਪਾਣੀ। ਲੈ ਵੀਰੋ, ਪਹੁੰਚ ਗਏ ਆਪਾਂ ਵੀਰੋ ਘੱਗਰ ਪਾ ਤੇ ਸੇਖੋਪੁਰ ਇਸ ਟਾਈਮ ਆਪਾਂ ਖੜੇ ਆ ਤੇ ਆਹ ਪਿੰਡ ਬਈ ਸੇਖੋਪੁਰ ਆ ਤੇ ਆਹ ਦੇਖੋ ਵੀ। ਲੈ ਵੀਰੋ, ਜਿਹੜਾ ਘੱਗਰ ਦੇਖੋ ਫੁੱਲ ਪੂਰੀ ਸਪੀਡ ਮਾ ਚੱਲ ਰਿਹਾ ਵੀ ਇੰਨਾ ਜ਼ਿਆਦਾ ਪਾਣੀ। ਤੇ ਬਈ ਮੀਂਹ ਆ ਜਿਹੜਾ ਮੌਸਮ ਅਜੇ ਸਾਫ਼ ਆ ਕਿਉਂਕਿ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੈਗੀ ਹੈ ਤਰੀਕ 5 ਤਰੀਕ, 9ਵਾਂ ਮਹੀਨਾ 2025 ਤੇ ਟਾਈਮ ਹੋ ਰਿਹਾ ਵੀਰੋ ਦੁਪਹਿਰ ਕੇ 11:30 ਦਾ ਟਾਈਮ ਆ। ਤੇ ਇਸ ਟਾਈਮ ਆਪਾਂ ਖੜੇ ਆ ਵੀਰੋ ਬੜਲੀ ਪਿੰਡ ਕੇ ਵਿੱਚ। ਤੇ ਤੁਹਾਨੂੰ ਪਤਾ ਹੀ ਹੈ ਵੀਰੋ, ਪਾਣੀ ਕੇ ਜਿਹੜੇ ਹਾਲਾਤ ਆ ਬਹੁਤ ਮਾੜੇ ਚੱਲ ਰਹੇ ਆ। ਤੇ ਬੜਲੀ ਪਿੰਡ ਮਾ ਖੜੇ ਆ ਵੀਰੋ, ਆਪਾਂ ਨੇ ਕੱਲ ਇੱਕ ਵੀਡੀਓ ਪਾਈ ਤੀ, ਜਿਹੜਾ ਬੜਲੀ ਪਿੰਡ ਕੇ ਵਿੱਚ ਜਿਹੜਾ ਬੰਨ ਤਾ ਉਹ ਬਹੁਤ ਖਤਰਨਾਕ ਬੰਨ ਤਾ, ਜਿਹੜਾ ਆਪਾਂ ਨੇ ਕੱਲ ਲਾਇਆ, ਬਹੁਤ ਕੋਸ਼ਿਸ਼ ਕਰੀ ਲਾਣ ਕੀ, ਆਪਣਾ ਵੀਡੀਓ ਪਾਈ ਤੀ ਕੱਲ। ਤੇ ਬਾਈ ਬਹੁਤ 3-4 ਦਿਨਾਂ ਦਾ ਉਹ ਬੰਨ ਆਪਾਂ ਲਾ ਰਹੇ ਤੇ, ਕਿਉਂਕਿ ਵੀਰੋ ਜਿਹੜਾ 2023 ਮਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤਾ ਇਹ ਸਾਰੀ ਜੀਰੀਆਂ ਦਾ, ਤੇ ਦੋ ਦੋ ਤਿੰਨ ਤਿੰਨ ਵਾਰ ਜੀਰੀਆਂ ਲੱਗੀਆਂ ਸੀ ਉਸ ਟਾਈਮ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤਾ ਬਈ ਜੀਰੀਆਂ ਦਾ ਉਸ ਟਾਈਮ। ਇਹ ਬੰਨ ਜਿਹੜਾ ਟੁੱਟਿਆ ਤਾ, ਇਸੀ ਕਾਰਨ ਬਈ ਕਈ ਪਿੰਡ ਡੁੱਬ ਗਏ ਤੇ ਅੱਗਾ ਆਪਣਾ ਬੜਲੀ, ਦੌਲਤਪੁਰ, ਮਹਿਮੂਦਪੁਰ, ਦੁੜਦ। ਤੇ ਇਸ ਟਾਈਮ ਵੀ 29 ਤਰੀਕ ਤੇ ਆਪਣਾ ਬੰਦੇ ਲੱਗ ਰਹੇ ਤੇ ਕੋਸ਼ਿਸ਼ ਮਾ, ਕਿਉਂਕਿ ਬਈ ਉਹ ਬੰਨ ਬਹੁਤ, ਜੇ ਉਹ ਬੰਨ ਟੁੱਟ ਜਾ ਬਈ ਬਹੁਤ ਨੁਕਸਾਨ ਹੋਆ। ਤਾਂ ਇਸ ਟਾਈਮ ਬਈ 30 ਤਰੀਕ ਤੇ ਬੰਦੇ ਲੱਗ ਰਹੇ ਤੇ ਵੀ ਹਰ ਰੋਜ਼ ਰਾਖੀ ਰੱਖ ਰਹੇ ਤੇ ਉਰਾ। ਤੇ ਥੈਲੇ ਵੀ ਬਈ ਦੇਖ ਲਓ, 300-400 ਥੈਲਾ ਉੱਥੇ ਲਾ ਦਿਆ ਤਾ ਬੰਦਿਆਂ ਨੇ, ਪਰ ਬਾਈ ਫਿਰ ਵੀ ਬੰਨ ਕਾ ਜਿਹੜਾ ਰੂਪ ਆ ਉਹ ਟੁੱਟ ਗਿਆ ਸਾਰਾ ਦੇਖੋ। ਤੇ ਰਾਤ ਬਈ 1 ਵਜੇ ਉਹ ਬੰਨ ਟੁੱਟ ਗਿਆ ਤੇ ਉਹ ਦੇਖ ਲਓ ਸਾਹਮਣੇ ਕਿਸ ਤਰ੍ਹਾਂ ਜਾ ਰਿਹਾ ਪਾਣੀ, ਸਾਰਾ ਪਾਣੀ ਵੀ ਪਿੰਡਾਂ ਵੱਲ ਨੂੰ ਹੋ ਲਿਆ ਇਸ ਟਾਈਮ। ਤੇ ਬਹੁਤ ਜ਼ਿਆਦਾ ਵੀ ਨੁਕਸਾਨ ਆ। ਇੱਧਰ ਜੀਰੀ ਦੇਖ ਲਓ ਬਈ, ਸਾਰਾ ਝੋਨਾ ਪੱਕਿਆ ਖੜਿਆ ਤੇ ਜਿਹੜਾ ਪਾਣੀ ਬਈ ਪਿੱਛੇ ਤੇ ਬਹੁਤ ਜ਼ਿਆਦਾ ਜਿਹੜਾ ਛੱਡਿਆ ਜਾ ਰਿਹਾ। ਤੇ ਇੱਧਰ ਪਾਣੀ ਦਾ ਵਹਾਅ ਦੇਖ ਲਓ ਬਈ ਕਿੰਨਾ ਤੇਜ਼ ਆ ਰਿਹਾ ਪਾਣੀ ਇੱਧਰ ਤੇ। ਤੇ ਇਸ ਕਰਕੇ ਬਈ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਆ। ਤੇ ਇੱਧਰ ਆਪਣਾ ਪਿੰਡ ਦੌਲਤਪੁਰ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਚਲਿਆ ਗਿਆ ਤੇ ਸੜਕਾਂ ਵੱਲ ਨੂੰ ਚਲ ਗਿਆ ਉਧਰ ਦੁੜਦ ਸਾਈਡ, ਤੇ ਉਧਰ ਮਹਿਮੂਦਪੁਰ ਵਾਲਾ ਜਿਹੜਾ ਘੱਗਰ ਆ ਉੱਥੇ ਵੀ ਟੱਪ ਗਿਆ। ਤੇ ਇੱਧਰ ਦੇਖ ਲਓ ਬਈ ਪਾਣੀ ਪੂਰਾ ਤੇਜ਼ ਪਿੰਡ ਵੱਲ ਨੂੰ ਹੋ ਲਿਆ। ਤੇ ਬਾਕੀ ਅਪਡੇਟ ਤੁਹਾਨੂੰ ਆਪਾਂ ਦਿੰਦੇ ਰਹਾਂਗੇ। ਤੇ ਇਸ ਟਾਈਮ ਦੇ ਹਾਲਾਤ ਬਹੁਤ ਮਾੜੇ ਚੱਲ ਰਹੇ ਆ ਕਿਉਂਕਿ ਪਾਣੀ ਬਹੁਤ ਤੇਜ਼ ਹੋ ਗਿਆ। ਤੇ ਬਈ ਬਹੁਤ ਕੋਸ਼ਿਸ਼ ਕਰੀ ਆਪਣੇ ਬੰਦਿਆਂ ਨੇ, ਬਹੁਤ ਜ਼ਿਆਦਾ ਮਿਹਨਤ ਕਰੀ ਆ ਕਈ ਪਿੰਡਾਂ ਦੇ ਬੰਦਿਆਂ ਨੇ, ਪਰ ਇਸ ਟਾਈਮ ਬੰਨ ਜਿਹੜਾ ਰਾਤ ਟੁੱਟ ਗਿਆ। ਤੇ ਉਹ ਦੇਖੋ ਪਾਣੀ ਸਾਰਾ ਪਿੰਡ ਵੱਲ ਨੂੰ ਜਾ ਰਿਹਾ। ਤੇ ਇੱਧਰ ਜੀਰੀ ਦਾ ਹਾਲਾਤ ਦੇਖ ਲਓ ਬਈ। ਲੈ ਬਾਈ ਮਿੱਤਰੋ, ਦੇਖ ਲਓ ਆਪਣਾ ਇਹ ਇੱਧਰ ਤੋਂ ਬੰਨ ਜਿਹੜਾ ਕੱਲ ਟੁੱਟਿਆ ਰਾਤ ਤੇ ਸੇਖੋਪੁਰ ਨੂੰ ਹੀ ਪਾਣੀ ਚੱਲ ਗਿਆ। ਦੇਖੋ ਵੀ ਸੇਖੋਪੁਰ ਵਾਲੀ ਜਿਹੜੀ ਸੜਕ ਦੇ ਉੱਪਰ ਨੂੰ ਇੰਨਾ ਜ਼ਿਆਦਾ ਪਾਣੀ ਹੋ ਗਿਆ। ਲੈ ਵੀਰੋ, ਪਹੁੰਚ ਗਏ ਆਪਾਂ ਵੀਰੋ ਘੱਗਰ ਪਾ ਤੇ ਸੇਖੋਪੁਰ ਇਸ ਟਾਈਮ ਆਪਾਂ ਖੜੇ ਆ। ਤੇ ਆਹ ਪਿੰਡ ਬਈ ਸੇਖੋਪੁਰ ਆ। ਤੇ ਆਹ ਦੇਖੋ ਵੀ ਜਿਹੜਾ ਬੰਨ ਟੁੱਟਿਆ, ਜਿਹੜਾ ਆਪਾਂ ਕੱਲ ਵੀਡੀਓ ਪਾਈ ਸੀ, ਉਹ ਉੱਥੇ ਬੰਨ ਆ, ਉਹ ਟੁੱਟ ਗਿਆ ਤੇ ਸਾਰੇ ਪਿੰਡਾਂ 'ਚ ਬਈ ਪਾਣੀ ਵੜ ਗਿਆ ਇੱਧਰ ਵੀ ਤੇ ਇੱਧਰ ਸੇਖੋਪੁਰ 'ਚ ਵੀ ਚੱਲ ਗਿਆ। ਤੇ ਬਾਕੀ ਤੁਹਾਨੂੰ ਬੰਨ ਜਾ ਕੇ ਦਿਖਾਉਂਦੇ ਆ ਹੁਣ।
ਲੈ ਵੀਰੋ, ਜਿਹੜਾ ਘੱਗਰ ਦੇਖੋ ਫੁੱਲ ਪੂਰੀ ਸਪੀਡ ਮਾ ਚੱਲ ਰਿਹਾ ਵੀ ਇੰਨਾ ਜ਼ਿਆਦਾ ਪਾਣੀ। ਤੇ ਬਾਈ ਮੀਂਹ ਆ ਜਿਹੜਾ ਮੌਸਮ ਅਜੇ ਸਾਫ਼ ਆ, ਕਿਉਂਕਿ ਕੱਲ੍ਹ ਵੀ ਨਹੀਂ ਪਿਆ ਤੇ ਅੱਜ ਵੀ ਵਧੀਆ ਮੌਸਮ ਹੋਇਆ, ਧੁੱਪ ਨਿਕਲ ਰਹੀ ਆ। ਤੇ ਬਈ ਜਿਹੜਾ ਪਾਣੀ ਆ ਰਿਹਾ ਪਿੱਛੇ ਦੇ ਬਹੁਤ ਜ਼ਿਆਦਾ ਆ ਰਿਹਾ ਘੱਗਰ ਮਾ, ਪਤਾ ਲੱਗ ਨਹੀਂ ਰਿਹਾ ਕਿਉਂਕਿ ਬਹੁਤ ਜ਼ਿਆਦਾ ਬਈ ਪਿੱਛੇ ਦੇ ਪਾਣੀ ਛੱਡਿਆ ਜਾ ਰਿਹਾ, ਡੈਮਾਂ ਡੂਮਾਂ ਕੇ ਜਿਹੜੇ ਖੋਲ੍ਹੇ ਜਾ ਰਹੇ ਆ ਨੱਕੇ। ਤੇ ਬਾਕੀ ਹਾਲਾਤ ਮਾੜੇ ਆ ਬਈ। ਤੇ ਇੱਧਰ ਦੇਖ ਲਓ ਬਈ,
ਇੱਕ ਸਾਰ ਉੱਪਰ ਨੂੰ ਟੱਪ ਰਿਹਾ।
ਇਹ ਦੇਖ ਲਓ ਬਈ, ਇਹ ਬੰਨ੍ਹ ਟੁੱਟਿਆ ਜਿਹੜਾ। ਤੇ ਆਹ ਜੀਰੀ ਕੇ ਹਾਲਾਤ, ਜੀਰੀ ਬਈ ਪੱਕੀ ਖੜੀ ਆ। ਤੇ ਇੱਧਰ ਦੇਖ ਲਓ ਸਾਰਾ ਘੱਗਰ। ਲੈ ਬਈ ਮਿੱਤਰੋ, ਇਸ ਟਾਈਮ ਖੜੇ ਆ ਭਾਈ ਇਸੀ ਜਗ੍ਹਾ 'ਵਾ ਜਿੱਥੇ ਆਪਾਂ ਬੰਨ੍ਹ ਕਈ ਦਿਨਾਂ ਤੋਂ ਬਹੁਤ ਕੋਸ਼ਿਸ਼ਾਂ ਕਰ ਰਹੇ ਤੇ ਬਈ ਉਹ ਬੰਨ੍ਹ ਨਾ ਟੁੱਟਾ, ਕਿਉਂਕਿ ਇਸ ਬੰਨ੍ਹ ਨੇ ਬਈ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਕਰੇ ਤੇ। ਤੇ ਇਸ ਟਾਈਮ ਉਹ ਦੇਖ ਲਓ ਬਈ ਵੀ ਉਹ ਬੰਦ ਟੁੱਟ ਗਿਆ ਤੇ ਹਾਲਾਤ ਬਹੁਤ ਮਾੜੇ ਹੋ ਰਹੇ ਆ ਬਈ। ਉਹ ਦੇਖੋ, ਇਸ ਬੰਦ ਨੂੰ ਪਿਛਲੇ ਕਈ ਦਿਨਾਂ ਤੋਂ, 4-5 ਦਿਨਾਂ ਤੋਂ ਬਈ ਬੰਦੇ ਬਹੁਤ ਕੋਸ਼ਿਸ਼ ਕਰ ਰਹੇ ਤੇ ਬਈ ਨਾ ਟੁੱਟਾ। ਤੇ ਕੱਲ੍ਹ ਰਾਤ ਬਈ 1 ਵਜੇ ਉਹ ਬੰਦ ਟੁੱਟ ਗਿਆ ਤੇ ਪਾਣੀ ਬਈ ਸਾਰਾ ਦੇਖੋ ਪਿੰਡਾਂ ਵੱਲ ਨੂੰ ਤੁਰ ਪਿਆ। ਤੇ ਇੱਧਰ ਬੜਲੀ ਪਿੰਡ ਤੇ ਅੱਗੇ ਵੀਰੋ ਦੌਲਤਪੁਰ, ਮਹਿਮੂਦਪੁਰ, ਦੁੜਦ, ਕਈ ਪਿੰਡਾਂ 'ਚ ਪਾਣੀ ਵੀਰੋ ਇਸ ਟਾਈਮ ਵੜ ਚੁੱਕਿਆ। ਤੇ ਝੋਨਾ ਇਸ ਟਾਈਮ ਦੇਖ ਲਓ ਤੁਮੇਂ ਕੀ ਹਾਲਾਤ ਹੋ ਰਹੇ ਆ ਤੇ ਕਿੰਨੀ ਸਪੀਡ ਨਾਲ ਬਈ ਪਾਣੀ ਚੱਲ ਰਿਹਾ ਤੇ ਬਹੁਤ ਮਾੜੇ ਹਾਲਾਤ ਆ ਬਈ। ਤੇ ਉੱਧਰ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਆਪਣਾ, ਕਈ ਪਿੰਡਾਂ 'ਚ ਵੜ ਗਿਆ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਹਾਲਾਤ ਇਸ ਟਾਈਮ ਬਹੁਤ ਮਾੜੇ ਆ। ਤੇ ਤਰੀਕ ਬਾਈ ਅੱਜ 5 ਤਰੀਕ, 9ਵਾਂ ਮਹੀਨਾ 2025 ਆ ਤੇ 11:30 ਵਜੇ ਦਾ ਟਾਈਮ ਆ ਬਈ, ਆਪਾਂ ਲਾਈਵ ਤੁਹਾਨੂੰ ਦਿਖਾ ਰਹੇ ਆ। ਤੇ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਆਪਣਾ ਜਿਹੜਾ ਪਾਣੀ ਚੱਲ ਰਿਹਾ ਤੇ ਜੀਰੀਆਂ ਦਾ ਹਾਲਾਤ ਦੇਖ ਲਿਓ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਬਹੁਤ ਹੀ ਖਤਰਨਾਕ ਹਾਲਾਤ ਹੋ ਰਹੇ ਆ ਇਸ ਟਾਈਮ ਆਪਣੇ ਪਿੰਡ ਬੜਲੀ ਤੋਂ ਲੈ ਕੇ ਤੇ ਇੱਧਰ ਆਪਣੇ ਸੇਖੂਪੁਰ, ਮਹਿਮੂਦਪੁਰ, ਦੁੜਦ ਤੇ ਖਾਸੇ ਪਿੰਡ ਬਈ ਹਾਲਾਤ ਖਰਾਬ ਆ।
ਜੋ ਚੀਜ਼ਾਂ ਜਿਸ ਤਰ੍ਹਾਂ ਨਰੇਗਾ ਸਕੀਮ ਵਾਲੇ ਹੈ ਨਾ, ਉਹਨੂੰ ਸਰਪੰਚ ਨੂੰ ਕਹਿ ਕੇ
ਨਰੇਗਾ ਰੂਗਾ ਕੁਛ ਨਹੀਂ ਕਰਦੀ। ਪੂਰਾ ਤੋਂ ਆਪ ਪਿੰਡਾਂ ਨੂੰ ਇਕੱਠੇ ਹੋ ਕੇ ਨਾ ਬੁੱਗੇ ਵਿੱਚ ਬਾੜ ਕੇ ਜੇਸੀਬੀਆਂ ਤਿੰਨ ਚਾਰ ਟਰੈਕਟਰ ਲਾ ਕੇ ਫੇਰ ਬੰਨ੍ਹ ਬਣਾ।
ਇਸ ਟਾਈਮ ਆਪਾਂ ਦੌਲਤਪੁਰ ਵਾਲੀ ਫਿਰਨੀ ਪਾ ਗਏ ਤੇ ਹਾਲਾਤ ਦੇਖ ਲਓ, ਉਰੇ ਤੱਕ ਪਾਣੀ ਪਹੁੰਚ ਗਿਆ ਜਿਹੜਾ ਬੰਦ ਟੁੱਟਿਆ। ਦੇਖ ਲਓ ਵੀਰੋ, ਇਸ ਟਾਈਮ ਆਪਾਂ ਦੌਲਤਪੁਰ ਖੜੇ ਆ ਤੇ ਉਹ ਪਾਣੀ ਜਿੱਥੇ ਆਪਾਂ ਬੰਨ੍ਹ ਤੁਹਾਨੂੰ ਦਿਖਾਇਆ, ਉੱਥੇ ਤੇ ਟੁੱਟਿਆ ਜਿਹੜਾ। ਦੇਖੋ ਜੀਰੀਆਂ ਦੇ ਹਾਲਾਤ। ਤੇ ਉੱਧਰ ਦੇਖੋ ਵੀ ਪੁਲੀ ਕਿਸ ਤਰ੍ਹਾਂ ਚੱਲ ਰਹੀ ਹੈ ਮਾਰੋ ਮਾਰ। ਐ ਵੀਰੋ, ਤੇ ਹਾਲਾਤ ਦੇਖ ਲਓ ਬਈ, ਦੌਲਤਪੁਰ ਵਾਲੇ ਬੜੇ ਰੋਡ 'ਪਾ ਖੜੇ ਆ, ਕੜਾਮ ਵਾਲੇ ਪਾ। ਤੇ ਇੱਧਰ ਦੇਖੋ ਬਈ ਜਿਹੜਾ ਬੰਨ੍ਹ ਟੁੱਟਿਆ, ਪਾਣੀ ਕੇ ਹਾਲਾਤ। ਤੇ ਇੱਧਰ ਬਈ ਜੀਰੀਆਂ ਦੇਖੋ ਕਿੰਨਾ ਕਿੰਨਾ ਪਾਣੀ ਚੜ੍ਹਾ ਦਿਆ। ਤੇ ਇੱਧਰ ਦੇਖ ਲਓ ਬਈ ਪੁਲੀਆਂ ਕਿਤਨਾ ਚੱਲ ਗਈਆਂ ਮਾਰੋ ਮਾਰ। ਲੈ ਵੀਰੋ, ਦੇਖੋ ਹਾਲਾਤ ਪਾਣੀ ਕੇ। ਤੇ ਆਪਾਂ ਇਸ ਟਾਈਮ ਵੀਰੋ ਮਹਿਮੂਦਪੁਰ ਕਨੀ ਨੂੰ ਜਾ ਰਹੇ ਹਾਂ। ਤੇ ਦੇਖ ਸਕਦੇ ਹੋ ਪਾਣੀ ਕੇ ਹਾਲਾਤ ਦੇਖ ਲਓ ਬਈ। ਇੱਧਰ ਦੇਖੋ ਬਈ ਕਿੰਨਾ ਕਿੰਨਾ ਪਾਣੀ ਪਾਇਆ, ਬੜਾ ਰੋਡ ਆ ਬਈ ਉਹ ਕੜਾਮ ਵਾਲਾ।
ਦੇਖੋ ਬਈ ਜੀਰੀਆਂ ਦੇ ਹਾਲਾਤ। ਇਸ ਟਾਈਮ ਬਾਈ ਆਪਾਂ ਦੁੜਦ ਵਾਲੀ ਸਾਈਡ ਜਾ ਰਹੇ ਹਾਂ ਤੇ ਉੱਧਰ ਆਪਾਂ ਬੰਨ੍ਹ ਤੁਹਾਨੂੰ ਦਿਖਾਇਆ ਤੇ ਉਹ ਜਿਹੜਾ ਟੁੱਟਿਆ, ਉਹ ਪਾਣੀ ਸਾਰੀ ਮਾਰ ਬਈ ਇੱਧਰ ਹੋਈ ਆ, ਦੇਖੋ। ਲੈ ਵੀਰੋ, ਇਸ ਟਾਈਮ ਆਪਾਂ ਦੁੜਦ ਆ ਗਏ ਤੇ ਇਹ ਪਿੰਡ ਬਈ ਦੁੜਦ ਆ, ਜਿਹੜਾ ਉੱਧਰ ਬੰਨ੍ਹ ਆਪਾਂ ਦਿਖਾਇਆ ਜਿਹੜਾ ਉਹ ਟੁੱਟਿਆ ਤੇ ਉਹ ਪਿੰਡ ਮਤਲਬ ਬੰਨ੍ਹ ਨੇ ਜਿਹੜੇ ਪਾਣੀ ਨੇ ਮਾਰ ਮਾਰੀ ਆ। ਦੇਖ ਲਓ ਬਈ ਜੀਰੀਆਂ ਦੇ ਹਾਲਾਤ। ਕਿੰਨੀ ਕਿੰਨੀ ਬਈ ਡੁੱਬ ਗਈਆਂ, ਦੇਖ ਸਕਦੇ ਹੋ ਤੁਸੀਂ। ਬੱਲ ਬੱਲ ਰਹਿ ਗਈ ਬਈ ਉੱਪਰ ਤੇ ਬਾਕੀ ਸਾਰੀ ਡੁੱਬ ਗਈ ਜੀਰੀ। ਤੇ ਇਹ ਪਿੰਡ ਬਈ ਦੁੜਦ ਆ ਗਿਆ, ਅੱਗੇ ਮਹਿਮੂਦਪੁਰਾ ਜਿਹੜਾ ਘੱਗਰ, ਉੱਧਰ ਵੀ ਬਹੁਤ ਮਾੜੇ ਹਾਲਾਤ ਆ। ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂ ਮਹਿਮੂਦਪੁਰ ਵਾਲਾ ਘੱਗਰ।